ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਟ੍ਰੈਫਿਕ ਨਿਯਮਾਂ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਬਠਿੰਡਾ ਪੁਲਿਸ ਦੇ ਵੱਲੋਂ ਮਨਾਇਆ ਜਾ ਰਿਹਾ ਟ੍ਰੈਫਿਕ ਜਾਗਰੂਕ ਸਪਤਾਹ। ਐਸਐਸਪੀ ਬਠਿੰਡਾ ਦੇ ਵੱਲੋਂ ਅੱਜ ਜਿੱਥੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਵਾਲਿਆਂ ਨੂੰ ਫੁੱਲ ਦੇ ਕੇ ਸਨਮਾਨਿਤ ਕੀਤਾ ਗਿਆ, ਉੱਥੇ ਹੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਜਾਗਰੂਕ ਵੀ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਫਾਇਰ ਬ੍ਰਿਗੇਡ ਚੌਂਕ ਦੀਆਂ, ਜਿੱਥੇ ਕਿ ਇੱਕ ਨਿੱਜੀ ਸਕੂਲ ਦੇ ਸਹਿਯੋਗ ਦੇ ਨਾਲ ਪੁਲਿਸ ਦੇ ਵੱਲੋਂ ਜਾਗਰੂਕਤਾ ਸਪਤਾਹ ਦੀ ਸ਼ੁਰੂਆਤ ਕੀਤੀ ਗਈ। ਹਾਲਾਂਕਿ ਇਹ ਗਿਆਰਾਂ ਜਨਵਰੀ ਤੋਂ ਹੀ ਮਨਾਇਆ ਜਾ ਰਿਹਾ ਹੈ, ਪਰ ਅੱਜ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਵਾਲਿਆਂ ਨੂੰ ਐਸਐਸਪੀ ਬਠਿੰਡਾ ਦੇ ਵੱਲੋਂ ਗੁਲਾਬ ਦੇ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਗਈ ਅਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰ ਰਹੇ ਲੋਕਾਂ ਨੂੰ ਹੈਲਮਟ ਆਦਿ ਵੰਡ ਕੇ ਮੌਕੇ ਤੇ ਜਾਗਰੂਕ ਕੀਤਾ ਗਿਆ, ਤਾਂ ਜੋ ਸੜਕ ਹਾਦਸਿਆਂ ਦੇ ਵਿੱਚ ਜਾਣ ਵਾਲੀਆਂ ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕੇ। ਪੂਰੀ ਜਾਣਕਾਰੀ ਸੁਣਦੇ ਹਾਂ ਐਸਐਸਪੀ ਬਠਿੰਡਾ ਦੀ ਹੀ ਜ਼ੁਬਾਨੀ।
ਜੀ, ਸਾਡਾ ਬਠਿੰਡਾ ਪੁਲਿਸ ਵੱਲੋਂ ਜਿਹੜਾ ਨੈਸ਼ਨਲ ਰੋਡ ਸੇਫਟੀ ਵੀਕ ਹੁੰਦਾ ਹੈ, ਉਹਦੇ ਤਹਿਤ ਬਠਿੰਡਾ ਪੁਲਿਸ ਨੇ, ਸਪੈਸ਼ਲੀ ਸਾਡੀ ਟ੍ਰੈਫਿਕ ਪੁਲਿਸ ਨੇ ਅੱਜ ਇੱਕ ਅ, ਇੱਥੇ ਇਨੀਸ਼ੀਏਟਿਵ ਕੀਤਾ ਹੈ, ਜਿੱਥੇ ਇੱਕ ਤਾਂ ਬਚਪਨ ਸਕੂਲ ਹੈ ਜਿਹੜਾ ਛੋਟੇ ਬੱਚਿਆਂ ਦਾ ਕਿੰਡਰਗਾਰਟਨ, ਉਹਨਾਂ ਦੇ ਬੱਚਿਆਂ ਨੇ ਇੱਕ ਸਕਿਟ ਦਿਖਾਇਆ ਜਿਹਦੇ 'ਚ ਵੱਖਰੇ ਵੱਖਰੇ ਟ੍ਰੈਫਿਕ ਦੇ ਨਿਯਮ ਦੱਸੇ ਕਿ ਅਡਲਟਸ ਨੂੰ ਫੋਲੋ ਕਰਨੇ ਚਾਹੀਦੇ ਆ। ਉਸ ਤੋਂ ਇਲਾਵਾ ਅਸੀਂ ਇੱਥੇ ਜਿਹੜੇ ਇੱਥੋਂ ਦੇ ਰਾਹਗੀਰ ਜਾ ਰਹੇ ਹੈ ਟੂ ਵੀਲਰ ਤੇ ਵਿਦਆਊਟ ਹੈਲਮਟ, ਉਹਨਾਂ ਨੂੰ ਅਸੀਂ ਹੈਲਮਟਸ ਦੇ ਰਹੇ ਹਾਂ। ਇ- ਇੱਥੇ ਇੱਕ ਥ੍ਰੀ ਵੀਲਰ ਤੇ ਅਸੀਂ ਰਿਫਲੈਕਟਰ ਸਟ੍ਰਿਪਸ ਲਗਾਈਆਂ ਜਿਹੜੀ ਰਾਤ ਨੂੰ ਬੜੀ ਯੂਜ਼ਫੁਲ ਰਹਿੰਦੀਆਂ, ਤੇ ਨਾਲ ਨਾਲ ਜਿਹੜੇ traffic citizens traffic rules follow ਕਰਦੇ ਸਾਨੂੰ ਨਜ਼ਰ ਆਣਗੇ, ਅਸੀਂ ਉਹਨਾਂ ਨੂੰ ਗੁਲਾਬ ਦੇਵਾਂਗੇ ਜਸਟ ਐਜ਼ ਅ ਜੈਸਚਰ ਕਿ ਤੁਸੀਂ ਟ੍ਰੈਫਿਕ ਰੂਲਸ ਫੋਲੋ ਕਰਦੇ ਹੋ। ਬਟ ਅੱਗੇ ਜਾ ਕੇ ਜਿਹੜੇ ਨਹੀਂ ਲਗਾਉਂਦੇ ਹੈਲਮਟ, ਉਹਨਾਂ ਨੂੰ ਅਸੀਂ ਜ਼ਰੂਰ ਚਲਾਨ ਕਰਾਂਗੇ।
ਮੈਮ, ਐਕਚੁਅਲੀ ਪ੍ਰੋਬਲਮ ਐਜੂਕੇਸ਼ਨ ਦੀ ਹੈ, ਪੁਲਿਸ ਐਜੂਕੇਟ ਕਿਉਂ ਨਹੀਂ ਕਰਦੀ ਹੈਗੀ ਸਟੂਡੈਂਟ- ਅਹ ਸਾਰੇ ਲੋਕਾਂ ਨੂੰ?
ਦੇਖੋ ਜੀ, ਸਾਡੇ ਡੈਫੀਨਿਟਲੀ ਹਰ ਜ਼ਿਲ੍ਹੇ 'ਚ ਇੱਕ ਟ੍ਰੈਫਿਕ ਐਜੂਕੇਸ਼ਨ ਸੈੱਲ ਹੁੰਦਾ ਹੈ ਜਿਹਦੇ 'ਚ ਸਾਡਾ ਵੀ ਮੁਲਾਜ਼ਮ ਹੈ, ਉਹ ਡੇਲੀ ਬੇਸ ਤੇ ਐਜੂਕੇਟ ਕਰਦੇ ਆ, but it is a mass drive, ਮਤਲਬ we also don't have so much time ਕਿ ਅਸੀਂ ਸਾਰੇ ਟਾਈਮ ਐਜੂਕੇਟ ਕਰੀਏ, ਤਾਂ ਸਾਨੂੰ ਨਾਲ ਨਾਲ ਐਨਫੋਰਸ ਵੀ ਕਰਨਾ ਪੈਂਦਾ ਹੈ।
ਇਨਫੋਰਸ ਇੰਸਟੈਡ ਆਫ ਚਲਾਨ ਕੱਟਣ ਦੇ ਬਦਲੇ ਜੇ ਤੁਸੀਂ ਐਜੂਕੇਸ਼ਨ ਵੱਲ ਕਿਸੇ ਲਗਾਓ।
ਉਹ ਜੀ ਅਸੀਂ ਪੈਰਲਲੀ ਕਰਦੇ ਆ ਐਜੂਕੇਟ, ਅੱਜ ਐਜੂਕੇਟ ਹੀ ਕਰ ਰਹੇ, ਕਿਉਂਕਿ ਅੱਜ ਜਿਹੜੇ ਵਿਦਆਊਟ ਹੈਲਮਟ ਸੀਗੇ ਅਸੀਂ ਉਹਨਾਂ ਨੂੰ ਚਲਾਨ ਨਹੀਂ ਕੀਤਾ, ਅਸੀਂ ਉਹਨਾਂ ਨੂੰ ਹੈਲਮਟ ਹੀ ਦਿੱਤੇ ਆ।
ਚਲਾਨ ਕਰਨ ਦੀ ਹੈ ਜੀ, ਹੈਲਮਟ ਪਰਮਾਨੈਂਟ ਦੇ ਕੋਲ ਨਾਲ ਰੱਖ ਲਏ ਜਾਣ ਤਾਂ ਹਰ ਬੰਦੇ ਨੂੰ ਸੇਲ ਧੱਕੇ ਨਾਲ ਸੇਲ ਕੀਤਾ ਜਾਵੇ।
ਦੇਖੋ ਜੀ, at the end of the day we are an enforcement uh, organization, we are not into consumer.
ਹਾਂ, ਠੀਕ ਹੈ, ਪਰ ਉਹ ਜੇ ਆਪਾਂ ਧੱਕੇ ਨਾਲ ਕਿਸੇ ਨੂੰ ਸੇਲ ਕਰਾਂਗੇ ਤਾਂ ਇੱਕ ਬੰਦਾ ਕਿੰਨੇ ਹੈਲਮਟ ਘਰੇ ਇਕੱਠੇ ਕਰ ਲੂਗਾ? ਮਜਬੂਰੀ ਬਸ ਲਾਉਣੇ ਹੀ ਪੈਣਗੇ ਉਹਨੂੰ।
ਦੇਖੋ ਜੀ, ਆਈ ਵੁੱਡ ਆਲਵੇਸ ਸੇ ਕਿ ਆਪਣੀ ਜਾਨ ਹੈ ਤਾਂ ਜਹਾਨ ਹੈ। ਜਦੋਂ ਤੁਹਾਡੀ ਹੈਡਿੰਗ ਤੁਸੀਂ ਡੇਲੀ ਬੇਸ ਤੇ ਦੇਖਦੇ ਹੋ ਕਿੰਨੇ ਐਕਸੀਡੈਂਟਸ 'ਚ people are losing their lives. ਜੇ ਆਪਣੀ ਧਿਆਨ ਨਾਲ ਫੋਲੋ ਕਰਕੇ ਕਿੰਨੇ ਦਾ ਆ ਜਾਂਦਾ ਹੈਲਮਟ? ਤਿੰਨ ਸੌ ਚਾਰ ਸੌ ਦਾ ਆਉਂਦਾ ਹੋਏਗਾ। ਜੇ ਉਹ ਲਗਾ ਕੇ ਤੁਸੀਂ ਆਪਣੀ ਲਾਈਫ ਪਹਿਲਾਂ ਸੇਵ ਕਰੋ, I think that is the biggest message.
ਤੇ ਇਹ ਰੋਡ ਸੇਫਟੀ ਦੀ ਆਪਾਂ ਜੋ ਗੱਲ ਕਰਦੇ ਹਾਂ, ਇਕੱਲੇ ਟ੍ਰੈਫਿਕ ਰੂਲਸ ਉੱਤੇ ਗੱਲ ਨਹੀਂ ਹੁੰਦੀ, ਗੱਲ ਇਹ ਵੀ ਆ ਜਾਂਦੀ ਕਿ ਸੜਕਾਂ ਦੀ ਕੰਡੀਸ਼ਨ ਕੀ ਹੈ। ਸੜਕਾਂ ਦੀ ਕੰਡੀਸ਼ਨ ਇੰਨੀ ਮਾੜੀ ਹੈ ਕਿ ਲੋਕ ਤਿਲਕ ਤਿਲਕ ਕੇ ਡਿੱਗੀ ਜਾਂਦੇ ਨੇ, ਉਹਦਾ ਕੀ ਕਰਾਂਗੇ?
ਦੇਖੋ ਜੀ, ਡੀਸੀ ਸਾਹਿਬ ਨਾ ਮੰਥਲੀ ਰੋਡ ਸੇਫਟੀ ਦੀ ਇੱਕ ਮੀਟਿੰਗ ਲੈਂਦੇ ਆ, ਜਿਹਦੇ ਚ ਕਿਉਂਕਿ ਸੜਕਾਂ ਦਾ ਸਾਡਾ ਏਰੀਆ ਨਹੀਂ ਹੈ, ਬਟ ਉਹ ਮੰਥਲੀ ਮੀਟਿੰਗਸ 'ਚ ਰਿਵਿਊ ਵੀ ਕਰਦੇ ਆ ਤੇ I think ਕਾਫੀ ਸੁਧਾਰ ਕਰ ਵੀ ਰਹੇ ਆ। ਸੋ ਉਹਨਾਂ ਨੂੰ ਪੁੱਛ ਲਓ ਤਾਂ ਬੈਟਰ ਹੈ। Thank you.
Palak Chaura, principal, Bachchan Play School. ਅੱਜ ਅਸੀਂ ਟ੍ਰੈਫਿਕ ਪੁਲਿਸ ਬਠਿੰਡਾ ਡਿਸਟ੍ਰਿਕਟ ਵੱਲੋਂ ਜੋ ਇੱਕ ਉਹਨਾਂ ਨੇ ਉਪਰਾਲਾ ਕੀਤਾ ਹੈ ਟ੍ਰੈਫਿਕ ਰੂਲਸ ਨੂੰ ਅਵ- ਬਾਰੇ ਅਵੇਅਰ ਕਰਨ ਦਾ ਪੂਰੇ ਆਪਾਂ ਬਠਿੰਡਾ ਨੂੰ, ਉਹਦੇ 'ਚ ਅਸੀਂ ਬਿਲਕੁਲ ਪਾਰਟ ਲਿਆ ਹੈ। ਅਸੀਂ ਵੀ ਚਾਹੁੰਦੇ ਹਾਂ ਕਿ ਜੋ ਟ੍ਰੈਫਿਕ ਰੂਲਸ ਬਣੇ ਹੈ, ਆਪਾਂ ਸਭ ਜਾਣਦੇ ਹਾਂ ਕਿ ਟ੍ਰੈਫਿਕ ਰੂਲਸ ਹੈ, ਬਟ ਪਾਲਨ ਕਰਨਾ ਕੋਈ ਵੀ ਨਹੀਂ ਜਾਣਦਾ। ਜਦੋਂ ਤੱਕ ਆਪਾਂ ਉਹ ਬਣੇ ਜਿਹੜੇ ਰੂਲਸ ਹੈ ਉਹਨਾਂ ਦੀ ਪਾਲਣਾ ਨਹੀਂ ਕਰਾਂਗੇ, ਆਪਾਂ ਆਪਣੀ ਜ਼ਿੰਦਗੀ ਔਰ ਆਪਣੇ ਪਰਿਵਾਰ ਦੀ, ਨਾਲੇ ਦੂਸਰੇ ਜਿਹੜੇ ਲੋਕ ਹੈ ਉਹਨਾਂ ਦੀ ਜ਼ਿੰਦਗੀਆਂ ਨਹੀਂ ਬਚਾ ਸਕਦੇ। ਕਈ ਵਾਰ ਆਪਾਂ ਕਹਿ ਦਿੰਦੇ ਹਾਂ ਕਿ ਇੱਥੇ ਟ੍ਰੈਫਿਕ ਪੁਲਿਸ ਵਾਲੇ ਨਹੀਂ ਹੈਗੇ, ਇੱਥੇ ਟ੍ਰੈਫਿਕ ਪੁਲਿਸ ਨਹੀਂ ਹੈ, ਇੱਥੇ ਰੈੱਡ ਲਾਈਟ ਨਹੀਂ ਹੈ। ਦੇਖੋ, ਜਦੋਂ ਤੱਕ ਇਹ ਸਭ ਚੀਜ਼ਾਂ ਹੁੰਦੀਆਂ ਹੈ, ਜਿੱਥੇ ਹੁੰਦੀਆਂ, ਜੇ ਆਪਾਂ ਉੱਥੇ ਵੀ ਉਹਨਾਂ ਦੀ ਪਾਲਣਾ ਨਹੀਂ ਕਰਦੇ ਤਾਂ ਕਿਤੇ ਨਾ ਕਿਤੇ ਆਪਾਂ ਨੂੰ ਇਹਨਾਂ ਹਾਦਸਿਆਂ ਤੋਂ ਅੱਗੋਂ ਨਿਕਲਣਾ ਪੈਂਦਾ ਹੈ। ਜ਼ਿਆਦਾਤਰ ਆਪਾਂ ਦੇਖਦੇ ਹਾਂ ਕਿ ਜੋ ਵੀ ਹਾਦਸੇ ਹੁੰਦੇ ਆ, ਓਵਰ ਸਪੀਡਿੰਗ ਕਰਕੇ ਹੁੰਦੇ ਹੈ ਜਾਂ ਡਰਾਈਵ ਕਰਦੇ ਹੋਏ ਜਦੋਂ ਲੋਕ ਫੋਨ ਯੂਜ਼ ਕਰਦੇ ਆ, ਇਹ ਸਭ ਚੀਜ਼ਾਂ ਕਾਰਨ ਬਣਦੇ ਆ, ਡਿਸਟਰੈਕਸ਼ਨ ਕਾਰਨ ਬਣਦੀ ਹੈ ਕਿਸੇ ਵੀ ਐਕਸੀਡੈਂਟ ਦਾ। ਆਪਾਂ ਜੇ ਅੱਜ ਮਿਲ ਕੇ ਇਹ ਪਲੈਜ ਕਰਦੇ ਹਾਂ, ਪ੍ਰਣ ਲੈਂਦੇ ਹਾਂ ਕਿ ਅੱਗੇ ਤੋਂ ਜੋ ਟ੍ਰੈਫਿਕ ਰੂਲਸ ਬਣੇ ਹੈ ਉਹਨਾਂ ਨੂੰ ਫੋਲੋ ਕਰਕੇ ਟ੍ਰੈਫਿਕ ਪੁਲਿਸ ਵਾਲਿਆਂ ਦੀ ਵੀ ਆਪਾਂ ਸਹਾਇਤਾ ਕਰੀਏ, ਤਾਂ ਆਪਾਂ ਮਿਲ ਕੇ ਇਹਨਾਂ ਸਭ ਚੀਜ਼ਾਂ ਤੇ ਰੋਕ ਲਗਾ ਸਕਦੇ ਹਾਂ।